असलम उम्मीद करनी है सारे खैरियत न्ञानी okay. संत सिंह वस्कीन जी अच्छी कथा के कायनात के बारे दस है तक कि यह कायनात किस तरह तखलीक आई किस तरह इनका खात्मा होगा तो सिक्खी धर्म के कायनात का की कॉन्सैप्ट ਬਹੁਤ ਵਧੀਆ ਤੇ ਇੰਟਰਸਟਿੰਗ ਕਥਾ ਹੈ ਉਮੀਦ ਕਰ ਰਿਹਾ ਤੁਹਾਨੂੰ ਸੁਣ ਕੇ ਬਹੁਤ ਆਨੰਦ ਆਏਗਾ ਸੋ ਚਲ ਕੇ ਕਥਾ ਸੁਣਨੇ ਫਿਰ ਕਰਨੇ ਆ ਉਸ ਤੇ ਵਿਚਾਰ। ਸਾਲ ਹੋਏ ਨੇ ਜਦੋਂ ਚਲੋ ਗੱਲ ਆਖੀ ਗਈ ਏ 2000 ਸਾਲ ਉਹ ਵੀ ਜੋੜ ਲਈਏ ਸਿਰਫ 6000 ਸਾਲ। ਇਹ ਤੇ ਕੁਝ ਵੀ ਨਹੀਂ। ਕਰੋੜਾਂ ਅਰਬਾਂ ਸਾਲਾਂ ਦੇ ਸਬੂਤ ਮੌਜੂਦ ਨੇ। ਜ਼ਮੀਨ ਚਪਟੀ ਹੈ। आज बच्चा बच्चा पढ़ रहे है गोल है बाइबल केंद्र जमीन साकन है रुकी हुई है आज बच्चा बच्चा पढ़ रहे है घूम रही है घूम रही सब पहले गलेलियों ने जब ऐसा आख्या जमीन घूम रही है ਔਰ ਜ਼ਮੀਨ گول ਹੈ ਵਿਚਾਰੇ ਨੂੰ ਪਕੜ ਕੇ ਜੇਲ੍ਹ ਦੇਚ ਪਾ ਦਿੱਤਾ ਆਖਿਆ ਗਿਆ ਤੇਰੇ ਬੋਲ ਬਾਈਬਲ ਤੇ ਪੂਰੇ ਨਹੀਂ ਉਤਰਦੇ ਉਹ ਵਿਚਾਰਾ ਪਰ ਲੈ ਲੈਂਦਾ ਰਿਹਾ ਮੇਰੇ ਬੋਲ ਸਚਾਈ ਤੇ ਪੂਰੇ ਉਤਰਦੇ ਮੈਂ ਜੋ ਕੁਝ ਕਹਿ ਰਿਹਾ ਸੱਚ ਹੈ ਮੈਂ ਜੋ ਦੂਰਬੀਨ ਬਿਨਾ ਬढ़ाई ਹੈ ਇਹ ਮਿਨਾਰ ਦੇ ਤੇ ਚੜ ਕੇ ਜ਼ਰਾ ਦੇਖੋ ਇਸ ਦਾ ਅਧਿਐਨ ਕਰੋ ਤੁਹਾਨੂੰ ਆਪੇ ਪਤਾ ਚਲੇਗਾ ਜ਼ਮੀਨ ਗੋਲ ਹੈ ਉਸ ਵਿਚਾਰੇ ਦੀ ਮਿਹਨਤ ਨਾਲ ਬਣਾਈ ਹੋਈ ਦੂਰਬੀਨ ਵੀ ਤੋੜ ਦਿੱਤੀ ਗਈ ਔਰ ਉਹਨੂੰ ਆਖਿਆ ਗਿਆ ਤੂੰ ਆਪਣੇ ਸ਼ਬਦ ਵਾਪਸ ਲੈ ਨਹੀਂ ਤੇ ਸਜ਼ਾਏ ਮੌਤ ਉਸ ਵਕਤ ਮਜਬੂਰੀ ਰੇ ਉਨੇ ਆਪਣੇ ਸ਼ਬਦ ਵਾਪਸ ਲੈ ਕਹਿੰਦਾ ਤੁਸੀਂ ਮੈਨੂੰ ਸਜ਼ਾਏ ਮੌਤ ਦੇਣੀ ਹੈ ਕਿ ਮੈਂ ਅਜੇ ਹੋਰ ਬਹੁਤ ਕੁਝ ਖੋਜ ਕਰਨੀ ਹੈ ਜਗਤ ਨੂੰ ਦਸਣਾ ਹੈ ਮੇਰੀ ਖੋਜ ਅਧੋਰੀ ਰਹਿ ਜਾਏਗੀ ਚਲੋ ਤੁਹਾਡੇ ਕਹਿਣੇ ਤੇ ਮੈਂ ਬੋਲ ਆਪਣੇ ਵਾਪਸ ਲੈਣਾ ਸਚਾਈ ਵਾਪਸ ਨਹੀਂ ਹੋਵੇਗੀ ਅੱਜ ਬੱਚਾ ਬੱਚਾ ਪੜ ਰਿਹਾ ਹੈ ਅੱਜ ਗਲੇ ਲਓ ਸੱਚ ਸਾਬਤ ਹੋ ਰਿਹਾ ਹੈ ਜ਼ਮੀਨ ਤੇ ਗੋਮਰੇngੇ ਇੰਨਾ ਨੁਕਤਾ ਮੈਂ ਇਸ ਵਾਸਤੇ ਬਿਆਨ ਕੀਤਾ ਹੈ ਵਿਗਿਆਨ ਸੰਬੰਧੀ ਵਿਚਾਰਾਂ ਬੇਸ਼ਤਰ ਧਰਮ ਗ੍ਰੰਥਾਂ ਵਿੱਚ ਹੈ ਗੀਆਂ ਅਜੋਕਾ ਵਿਗਿਆਨ ਅਜ ਦਾ ਸਮਾਂ ਉਹਨੂੰ ਰੱਦ ਕਰਦਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਪ੍ਰਕਿਰਤੀ ਦੇ ਸੰਬੰਧ ਵਿੱਚ ਸੰਸਾਰ ਦੇ ਸੰਬੰਧ ਵਿੱਚ ਪਦਾਰਥ ਦੇ ਸੰਬੰਧ ਵਿੱਚ ਵਿਗਿਆਨ ਦੇ ਸੰਬੰਧ ਦੇ ਜਿਹੜੀ ਗੱਲ ਆਖੀਏ ਗੁਰੂ ਨਾਨਕ ਨੇ ਸਮੇਂ ਦੀ ਕਸੌਟੀ ਤੇ ਵੀ ਪੂਰੀ ਉਤਰਦੀ ਏ ਵਿਗਿਆਨ ਦੀ ਕਸੌਟੀ ਤੇ ਵੀ ਪੂਰੀ ਉਤਰਦੀ ਏ ਕੋਈ ਵਿਗਿਆਨਕ ਧੰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਨੂੰ ਗਲਤ ਨਹੀਂ ਸਾਬਤ ਕਰ ਸਕਿਆ ਇਹ ਮੈਂ ਜਜ਼ਬੇ ਦੇ ਤਹਿਤ ਨਹੀਂ ਕਰੇ ਸਚਾਈ ਤੁਹਾਡੇ ਸਾਹਮਣੇ ਰੱਖ ਰਿਹਾ ਹਾਂ ਮਹਾਰਾਜ ਕਹਿੰਦੇ ਧੁੰਦ ਹੀ ਧੁੰਦ ਸੀ ਤੇ ਜੋ ਕੁਝ ਮੈਂ ਕਹਿ ਰਿਹਾ ਜੋ ਕੀ ਸੈਂਸ ਇਹ ਕਹਿ ਰਹੀ ਹੈ ਧੁੰਦ ਕਿਤਨੇ ਸਮੇਂ ਤੱਕ ਸੀ ਮਹਾਰਾਜ ਕਹਿੰਦੇ ਸਮਾਂ ਹੈ ਹੀ ਨਹੀਂ ਸੀ ਤੋ ਕਿਸ ਤਰ੍ਹਾਂ ਨਾਪੀਏ ਸਮਾਂ ਹੀ ਨਹੀਂ ਸੀ ਸਮੇਂ ਨੂੰ ਕਿਵੇਂ ਨਾਪੋਗੇ ਦਿਨ ਕਰਕੇ ਰਾਤ ਕਰਕੇ ਮਹਾਰਾਜ ਕਹਿੰਦੇ ਦਿਨ ਰਾਤ ਹੀ ਨਹੀਂ ਸੀ ਧਿਆਨ ਨਾਲ ਸੁਣਨਾ ਅਰਬਦ ਨਰਬਦ ਧੁੰਦੂਕਾਰ धरण न गगना हुक्म अपारा <coughs> ना दिन रैन चंद न सूरज सुन रहा है। सुन रहाएगा सुन से सनाटा से धुंध से दिन रात नहीं से सूरज चंद तारे नहीं सन समा नहीं से वक्त नहीं से जमीन नहीं से आसमान नहीं से ना दिन रैन ਚੰਦ ਨਾ ਸੂਰਜ ਸੁੰਨੇ ਸੁਨ ਰਹਾ ਹੈ ਮੈਂ ਫਿਰ ਅਰਜ਼ ਕਰਾਂਏ ਧੁੰਦ ਕਿੰਨੇ ਚਿਰ ਤੱਕ ਰਹੀ ਮਹਾਰਾਜ ਕਹਿੰਦੇ ਸਮੇਂ ਨੂੰ ਨਾਪਣ ਦਾ ਕੋਈ ਵਸੀਲਾ ਹੀ ਨਹੀਂ ਸੀ ਵਸੀਲਾ ਹੀ ਨਹੀਂ ਸੀ ਦਿਨ ਨੂੰ ਧੁੱਪ ਛਾਂ ਕਰਕੇ ਅਸੀਂ ਨਾਪਦੇ ਆਂ ਪੁਰਾਣਾ ਨਾਪਣ ਦਾ ਡੰਗ ਹੁਣ ਦਿਨ ਦਾ ਪਹਿਲਾ ਪੈਰ ਹੋ ਗਿਆ ਦੂਜਾ ਹੋ ਗਿਆ ਤੀਜਾ ਹੋ ਗਿਆ ਚੌਥਾ ਹੋ ਗਿਆ ਰਾਤ ਨੂੰ ਸਪਤ ਰਿਸ਼ੀ ਸਤ ਤਾਰਿਆਂ ਦੇ ਹਿਸਾਬ ਨਾਲ ਪ੍ਰਾਚੀਨ ਲੋਕੀ ਰਾਤ ਨੂੰ ਨਾਪਦੇ ਸਨ ਹੁਣ ਰਾਤ ਦਾ ਪਹਿਲਾ ਪੈਰ ਦੂਜਾ ਪੈਰ ਤੀਜਾ ਪੈਰ ਹੁਣ ਕੋ ਫੁੱਟ ਗਈ ਹੈ ਚੌਥਾ ਪੈਰ ਪਰ ਮਹਾਰਾਜ ਕਹਿੰਦੇ ਪੋ ਕੀ ਫਟਣੀ ਤਾਰੇ ਹੀ ਨਹੀਂ ਸਨ ਸੂਰਜ ਹੀ ਨਹੀਂ ਸੀ ਚੰਦਰਮਾ ਹੀ ਨਹੀਂ ਸੀ ਦਿਨ ਹੀ ਨਹੀਂ ਸੀ ਰਾਤ ਵੀ ਨਹੀਂ ਸੀ ਧਰਤੀ ਵੀ ਨਹੀਂ ਸੀ ਗगन ਮੰਡਲ ਵੀ ਨਹੀਂ ਸੀ ਇਹ ਬ੍ਰਹਿਮੰਡ ਨਹੀਂ ਸੀ ਬਸ ਧੁੰਦ ਹੀ ਧੁੰਦ ਸੀ ਇਸੇ ਧੁੰਦ ਦੇ ਵਿੱਚ ਹੁਣ ਮੈਂ ਕਿਵੇਂ ਆਖਾਂ ਇੱਕ ਦਿਨ ਧਮਾਕਾ ਹੋਇਆ ਇੱਕ ਦਿਨ ਆਵਾਜ਼ ਹੋਈ ਕਿਉਂਕਿ ਦਿਨ ਤੇ ਹੈ ਨਹੀਂ ਸੀ ਪਰ ਬਿਆਨ ਕਿਵੇਂ ਕਰੀਏ ਇਹਦਾ ਕਥਨ ਕਿਵੇਂ ਕਰੀਏ ਰਾਤ ਵੀ ਨਹੀਂ ਸੀ ਦਿਨ ਵੀ ਨਹੀਂ ਸੀ ਤੋ ਅੰਜਮੈ ਅਰਜ਼ ਕਰਾਂ ਉਸੇ ਧੁੰਦ ਦੇਚ ਇੱਕ ਦਿਨ ਬਹੁਤ ਵੱਡੀ ਆਵਾਜ਼ ਹੋਈ ਬਹੁਤ ਵੱਡੀ ਆਵਾਜ਼ ਧੁਨਾਕਾਰ ਸੀ ਜਿਵੇਂ ਘੜਿਆਲ ਨੂੰ ਵਜਾਈਏ ਕਿ ਘੜਿਆਲ ਆਇਸਤਾ ਆਇਸਤਾ ਬੰਦ ਹੋ ਨਾ ਇਸ ਤਰ੍ਹਾਂ ਦੀ ਆਵਾਜ਼ ਹੋਈ ਉਸ ਆਵਾਜ਼ ਨਾਲ ਉਸ ਸ਼ਬਦ ਨਾਲ ਅਰੇ ਬਾਹ ਘਰ ਬਾਹ ਸੂਰਜ ਪ੍ਰਗਟ ਹੋ ਗਏ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਹੋ ਗਏ ਇਹ ਜ਼ਮੀਨ ਸੂਰਜ ਦਾ ਟੁਕੜਾ ਅਨੰਤ ਕਾਲ ਤੱਕ ਅਗਦਾ ਗੋਲਾ ਰਹੀ ਹੈ ਠੰਡੀ ਅਜੇ ਵੀ ਪੂਰੀ ਨਹੀਂ ਹੋਈ ਅਜੇ ਵੀ ਲਾਵੇ ਫੁੱਟਦੇ ਰਹਿੰਦੇ ਲਾਵੇ ਦੇ ਦਰਿਆ ਦਿਨ ਰਾਤ ਪਤਨੇ ਕਿਤਨੇ ਸਮੇਂ ਤੋਂ ਹਵਾਈ ਦੇ ਚਲਦੇ ਪੈਨੇ ਦਰਿਆ ਲਾਵੇ ਦੇ ਅਰਭਾ ਖਰਭਾ ਸੂਰਜਾਂ ਦੇ ਪ੍ਰਗਟ ਹੋਣ ਨਾਲ ਧੁੰਦ ਪਾਣੀ ਬਣ ਗਏ ਸਾਚੇ ਤੇ ਪਮਣਾ ਭਇਆ ਪਮਣੇ ਤੇਜਲ ਹੋਏ ਜਗ ਤੇ ਤ੍ਰਿਭਵਨ ਸਾਜਿਆ ਘਟ ਘਟ ਜੋਤ ਸਮਵੇ ਇਹ ਜੋ ਮੈਂ ਆਪ ਨੂੰ ਬਿਆਨ ਕਰ ਰਿਹਾ ਮੈਂ ਕਿਦਰੇ ਸੁਤੇ ਸਿ ਇਹ ਸ੍ਰੀ ਰਾਗ ਦੇ ਇਸ ਸ਼ਬਦ ਦੀ ਕਥਾ ਸ਼ਿਕਾਗੋ ਗੁਰਦੁਆਰੇ ਚ ਆਰੰਭ ਕੀਤੀ ਮੈਨੂੰ ਨਹੀਂ ਪਤਾ ਸੀ ਉੱਤੇ ਸੈਂਟਿਸਟ ਬੈਠੇ ਹੋਏ ਨੇ ਇੱਕ ਸਿੰਘ ਸੀ ਛੋਟੀ ਦਾ ਸੈਂਟਿਸਟ ਨਾਲ ਸਾਡੇ ਚ ਕੰਮ ਕਰਦਾ ਤਿੰਨ ਚਾਰ ਗੋਰੇ ਸਨ ਅਮਰੀਕਨ ਸਨ ਕਥਾ ਦੀ ਸਮਾਪਤੀ ਤਵਾਦੋ ਸਿੰਘ ਮੈਨੂੰ ਕਹਿਣ ਲੱਗਾ ਤੁਸੀਂ 6 ਦਿਨ ਤੋਂ ਜਿਹੜੀ ਕਥਾ ਕਰ ਰਹੇ ਹੋ ਇਹ ਤੁਸੀਂ ਸਮਾਂ ਘੜੋ ਤੇ ਤੁਹਾਨੂੰ ਦਿਖਾ ਦਈਏ ਤੁਸੀਂ ਕਥਾ ਜ਼ਬਾਨ ਨਾਲ ਸੁਣਾਈਏ ਇਹ ਹੀ ਕਥਾ ਤੁਹਾਨੂੰ ਅੱਖਾਂ ਨਾਲ ਦਿਖਾ ਦਈਏ ਗੱਲ ਉਹਨਾਂ ਦੀ ਮੇਰੀ ਸਮਝ ਚ ਨਹੀਂ ਆਈ ਮੈਨੂੰ ਹੈਰਾਨ ਕੁੱਨ ਦੇਖ ਕੇ ਕਹਿਣ ਲੱਗੇ ਗਏ ਨਹੀਂ ਜੀ ਅਸੀਂ ਫਿਲਮ ਬਣਾ ਲਈਏ ਜੀ ਔਰ ਸੈਂਸ ਮਿਊਜ਼ੀਅਮ ਦੇ ਸਾਰਾ ਦਿਨ ਚੱਲਦੀ ਰਹਿੰਦੀ ਹੈ ਟੂਰਿਸਟ ਜਿੰਨੇ ਆਉਂਦੇ ਨੇ ਸੈਂਸ ਮਿਊਜ਼ੀਅਮ ਦੇਖਣ ਵਾਸਤੇ ਇਸ ਫਿਲਮ ਨੂੰ ਦੇਖਦੇ ਨੇ ਤੇ ਮੈਂ ਕਿਹਾ ਕੀ ਹੈ ਕਹਿਣ ਲੱਗਾ ਜੋ ਤੁਸੀਂ ਕਥਾ ਸੁਣਾਈਏ ਹੋ ਬਹੁ ਐਈ ਹੈ ਮੈਂ ਕਿਹਾ ਸਾਰਾ ਵਿਕਾਸ ਤੁਸੀਂ ਇਸ ਤਰ੍ਹਾਂ ਹੀ ਮੰਨਦੇ ਹੋ ਜਿਵੇਂ ਗੁਰਬਾਣੀ ਕਹਿੰਦੀ ਹੈ ਕਹਿੰਦੇ ਸਚਾਈ ਹੈ ਆਪ ਸੁਣ ਕੇ ਹੈਰਾਨ ਹੋਗੇ ਇਸਾਈ ਮਿਸ਼ਨਰੀਜ਼ ਉਹਨਾਂ ਨੇ ਜਲੂਸ ਕਢਿਆ ਸੀ ਉਸ ਫਿਲਮ ਦੇ ਖਿਲਾਸ ਪ੍ਰਦਰਸ਼ਨ ਕੀਤਾ ਸੀ ਕਾਲੇ ਬਿੱਲੇ ਬਨ ਕੇ ਕਿਉਂ ਉਹਦੇ ਚ ਬਾਰ ਬਾਰ ਦਾ ਜਨਮ ਸਾਬਤ ਹੋ ਗਿਆ ਤੇ ਬਾਰ ਬਾਰ ਦੇ ਜਨਮ ਨੂੰ ਇਸਾਈ ਨਹੀਂ ਮੰਨਦੇ ਬਾਰ ਬਾਰ ਦੇ ਜਨਮ ਨੂੰ ਇਸਲਾਮ ਨਹੀਂ ਮੰਨਦਾ ਬਾਰ ਬਾਰ ਦੇ ਜਨਮ ਨੂੰ ਯਹੂਦੀ ਤੇ ਪਾਰਸੀ ਨਹੀਂ ਮੰਨਦੇ ਮਿਡਲ ਇਸ ਦੇ ਜਿਹੜੇ ਚਾਰ ਧਰਮ ਪੈਦਾ ਹੋਏ ਨੇ ਇਹ ਬਾਰ ਬਾਰ ਦੇ ਜਨਮ ਨੂੰ ਨਹੀਂ ਮੰਨਦੇ ਪੁਰਾਣਾ ਧਰਮ ਉੱਥੇ ਯਹੂਦੀ ਹੈ ਨਵਾਂ ਇਸਲਾਮ ਹੈ ਚਾਰੇ ਨਹੀਂ ਮੰਨਦੇ ਈਸਾਈ ਤੇ ਪਾਰਸੀ ਵੀ ਨਹੀਂ ਮੰਨਦੇ ਚਾਰ ਧਰਮ ਜਿਹੜੇ ਭਾਰਤ ਦੇ ਵਿੱਚ ਪੈਦਾ ਹੋਏ ਸਨਾਤਨ ਮਤ ਜੈਨ ਮਤ ਬੋਧ ਮਤ ਸਿੱਖ ਮਤ ਇਹ ਚਾਰੇ ਹੀ ਬਾਰ ਬਾਰ ਦੇ ਜਨਮ ਨੂੰ ਮੰਨਦੇ जम जम मरे मरे फिर जम में बहुत सज़ा है प्यार दे इस्लाम में बहुत फेर भय किरपन को अब किछ कृपा कीजे रवदास बहुत जनम बिछरे थे मारो ए जनम तुम्हारे लेके बार-बार दे जनम ना सिर्फ भारत विच मन्दिर जड़े धर्म चार पैदा होए ने इस्लाम नहीं मन्ता ईसाईत नहीं मन्दी यहूदी नहीं मन्दे ਬਾਰਸੀ ਨਹੀਂ ਮੰਨਦੇ ਉਸ ਫਿਲਮ ਦੇ ਵਿੱਚ ਬਾਰ ਬਾਰ ਜਨਮ ਸਬਤ ਹੋ ਗਿਆ ਪ੍ਰੋਟੈਸਟ ਵਰਜਨ ਉਹਨਾਂ ਨੇ ਪ੍ਰਦਰਸ਼ਨ ਕੀਤੇ ਜਲੂਸ ਕੱਢਿਆ ਅਖੇ ਫਿਲਮ ਬੰਦ ਹੋਣੀ ਚਾਹੀਦੀ ਹੈ ਜਿਹੜੇ ਮੌਜੂਦ ਹੈ ਸਾਇੰਟਿਸਟ ਨੇ ਫਿਰ ਉਹਨਾਂ ਨੇ ਸਮਝਾਇਆ ਇਹ ਤੇ ਫਿਰ ਤੁਸੀਂ ਉਹੀ ਕੁਝ ਕਰਨ ਲੱਗੇ ਹੋ ਜਿਹੜਾ ਤੁਹਾਡੇ ਬਜ਼ੁਰਗਾਂ ਨੇ ਗਲੇਲਿਆਂ ਨਾਲ ਕੀਤਾ ਸੀ ਉਹੀ ਕੁਝ ਕਰਨ ਲੱਗੇ ਇਹ ਤੇ ਸਚਾਈ ਹੈ ਇਹ ਤੇ ਸਚਾਈ ਹੈ ਮੈਨੂੰ ਉਹ ਫਿਲਮ ਦਿਖਾਉਣ ਵਾਸਤੇ ਲੈ ਗਏ ਮੈਂ ਕਾ ਦੇਖਣੀ ਹੈ ਇਹ ਤੇ ਦੇਖ ਕੇ 당ਗ ਰਹਿ ਗਿਆ ਹੂ ਬਹੂ ਉਹੀ ਕੁਝ ਜੋ ਇਹ ਸ਼ਬਦ ਕਹਿ ਰਹੇ ਸਵਾ 500 ਸਾਲ ਪਹਿਲੇ ਦਾ ਇਹ ਮਹਾਵਾਕ 500 ਸਾਲ ਪਹਿਲੇ ਦਾ ਅੱਜ ਦਾ ਵਿਗਿਆਨ ਕਹਿੰਦਾ ਇਹੀ ਕੁਛ ਹੈ। ਇਹੀ ਕੁਛ ਹੈ। ਉਸ ਫਿਲਮ ਦੇ ਵਿੱਚ ਪਹਿਲੇ ਧੁੰਦ ਦਿਖਾਉਂਦੇ ਨੇ। ਫਿਰ ਇੱਕ ਜ਼ੋਰ ਦਾ ਧਮਾਕਾ ਹੁੰਦਾ ਹੈ। ਆਵਾਜ਼। ਫਿਰ ਬੜੀ ਲਾਈਟ ਪ੍ਰਗਟ ਹੋ ਜਾਂਦੀ ਹੈ ਬੜਾ ਚਾਨਣਾ, ਕਈ ਸੂਰਤ। ਨੇਰੇ ਅਗਦੇ ਗੋਲੇ। ਫਿਰ ਸਹਜੇ ਸਹਜੇ ਉਸ ধੁੰਦ ਨੂੰ ਪਾਣੀ ਬਣਦਾ ਦਿਖਾਂਦੇ ਨੇ ਉਹ ਦੇ ਵਿੱਚ ਇਹ ਮੈਂ ਸਭ ਕੁਝ ਇਸ ਵਾਸਤੇ ਤੁਹਾਨੂੰ ਕਹਿ ਰਿਹਾ ਮੈਂ ਉੱਥੇ ਜੋ 6-7 ਦਿਨ ਬੋਲਿਆ ਕਿ ਕਾਫੀ ਦਿਨ ਮੈਂ ਉੱਥੇ ਹਾਜ਼ਰੀ ਭਰਦਾ ਰਿਹਾ ਇਸੇ ਹੀ ਸ਼ਬਦ ਤੇ ਮੈਂ ਦੀ ਰੂਪਰੇਖਾ ਦੇਖੀ ਉੱਥੇ ਹੈਰਾਨ ਹੋ ਗਈ ਮੇਰੀ ਅਕਲ ਵੀ ਅਜੋਕੀ ਸਾਇੰਸ ਇਹ ਹੀ ਕੁਝ ਕਹਿ ਰਹੀ ਹੈ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਠੀਕ ਹੈ ਧਾਰਮਿਕ ਰਹਿਬਰ ਨੇ ਮਹਾਨ ਸੰਗੀਤਕਾਰ ਨੇ ਗਾਵਦੇ ਗੁਰੂ ਨਾਨਕ ਆਪ ਸਨ ਮਰਦਾਨਿਆਂ ਬਾਣੀ ਆਈਏ ਰਬਾਬ ਛੇ ਤੋ ਬਾਣੀ ਮਰਦਾਨੇ ਨੂੰ ਨਹੀਂ ਆਈ ਗੁਰਨਾਨਕ ਨੂੰ ਆਈ ਗਾਵਦੇ ਗੁਰੂ ਨਾਨਕ ਆਪ ਸਨ ਮਰਦਾਨਾ ਸਿਰਫ ਨਾਲ ਰਬਾਬ ਵਜਾਂਦਾ ਸੀ ਵਕਤ ਦਾ ਰਾਗ ਗੁਰੂ ਨਾਨਕ ਗਾਉਂਦੇ ਨੇ ਵਕਤ ਦੀ ਰਾਗ ਨਹੀਂ ਗਾਉਂਦੇ ਨੇ ਸਮੇ ਦਾ ਰਾਗ ਗਾਉਂਦੇ ਨੇ ਦਿਨ ਦਾ ਰਾਗ ਤੋਂ ਦਿਨ ਨੂੰ ਗਾ ਰਹੇ ਨੇ ਰਾਤ ਦਾ ਰਾਗ ਤੋਂ ਰਾਤ ਨੂੰ ਗਾ ਰਹੇ ਦੁਪਹਿਰ ਦਾ ਰਾਗ ਤੋਂ ਦੁਪਹਿਰ ਨੂੰ ਗਾ ਰਹੇ ਸਮੇ ਦਾ ਰਾਗ ਗਾਉਂਦੇ ਨੇ ਸਮੇ ਦੀ ਰਾਗ ਨਹੀਂ ਗਾਉਂਦੇ ਨੇ ਜਦ ਕੀਰਤਨ ਸੁਣਨਾ ਹੋਵੇ ਉਦੋਂ ਮਰਦਾਨਾ ਕੀਰਤਨ ਸੁਣਾਉਂਦਾ ਹੈ ਜਦ ਬਾਣੀ ਆਉਂਦੀ ਹੈ ਗੁਰੂ ਨਾਨਕ ਆਪ ਗਾਉਂਦੇ ਨੇ ਔਰ ਗਜ਼ਬ ਦੀ ਗੱਲ ਹੈ ਕਿਸੇ ਕੋਲ ਸੰਗੀਤ ਸਿੱਖਿਆ ਨਹੀਂ ਕਿਸੇ ਕੋਲ ਕਵਿਤਾ ਸਿੱਖੀ ਨਹੀਂ ਜਿਵੇਂ ਪਹਾੜਾਂ ਦੇ سینੇ چیر ਕੇ ਝਰਨੇ ਨਿਕਲ ਪੈਂਦੇ ਨੇ ਇਸ ਤਰ੍ਹਾਂ ਹੀ ਗੁਰਨਾਨਿਕ ਦੇ ਅੰਦਰੋਂ ਸੰਗੀਤ ਨਿਕਲਿਆ ਕਵਿਤਾ ਨਿਕਲੀਏ ਬ੍ਰह्म ਗਿਆਨ ਨਿਕਲਿਆ ਈਸ਼ਵਰੀ ਚਿੰਤਨ ਨਿਕਲਿਆ ਮਹਾਰਾਜ ਕਹਿੰਦੇ ਨੇ ਅਰਵਦ ਨਰਵਦ ਧੁੰਦੋਕਾਰਾ धरਣ ਨ ਗਗਨ ਹੁਕਮ ਅਪਾਰਾ ਨਾ ਦਿਨ ਰੈਣ ਚੰਦ ਨਾ ਸੂਰਜ ਸੁੰਨੇ ਸੁਨ ਰਹਾ ਹਾਂ ਦਾ ਦਿਨ ਨਹੀਂ ਸੀ ਰਾਤ ਨਹੀਂ ਸੀ ਜ਼ਮੀਨ ਨਹੀਂ ਸੀ ਆਸਮਾਨ ਨਹੀਂ ਸੀ ਸੂਰਜ ਨਹੀਂ ਸੀ ਚੰਦਰਾ ਨਹੀਂ ਸੀ ਕੁਛ ਵੀ ਨਹੀਂ ਸੀ ਸਨਾਟਾ ਸੀ ਧੁੰਦ ਸੀ ਤੇ ਸੁੰਨ ਰਸੇ ਗੁਰਬਾਣੀ ਦੀ ਵਿਆਖਿਆ ਗੁਰਬਾਣੀ ਕਰਦੀਏ ਫਿਰ ਇਸੇ ਧੁੰਦ ਦੇ ਚ ਇੱਕ ਦਿਨ ਮੈਂ ਫਿਰ ਅਰਜ਼ ਕਰਾਂ ਇੱਕ ਦਿਨ ਮੈਂ ਮਜਬੂਰੀ ਚ ਕਹਿ ਰਹੇ ਆ ਦਿਨ ਨਹੀਂ ਸੀ ਹੁਣ ਬਿਆਨ ਕਿਵੇਂ ਕਰੀਏ ਧੁੰਦ ਸੀ ਕਿ ਮੂੰਹ ਨਿਕਲੇਗਾ ਇੱਕ ਦਿਨ ਇੱਕ ਦਿਨ ਤਾਂ ਹੈ ਹੀ ਨਹੀਂ ਸੀ ਇੱਕ ਆਵਾਜ਼ ਹੋਈ ਬਹੁਤ ਵੱਡੇ ਉਸ ਆਵਾਜ਼ ਨਾਲ ਲੱਖਾਂ ਜ਼ਿੰਦਗੀ ਦੇ ਦਰਿਆ ਚੱਲ ਪਏ ਬਾਉ ਅਨੰਤ ਸੂਰਜ ਪ੍ਰਗਟ ਹੋ ਗਏ ਕੀਤਾ ਬਸਾਓ ਏਕੋ ਕਵਾ ਫੜੇ ਵਿੱਚੋਂ ਕੋਈ ਮਾਲਵੇ ਦੇ ਬੈਠੇ ਹਨ ਮਾਲਵੇ ਦੇ ਵਿੱਚ ਬੋਲਣ ਨੂੰ ਕੂਣਾ ਕਹਿੰਦੇ ਨੇ ਫਲਾਣਾ ਕੁੰਦਾ ਪਿਆ ਬੋਲਦਾ ਪਿਆ ਅੱਜ ਵੀ ਇਹ ਨਹੀਂ ਕਿ ਪੁਰਾਣੇ ਸਮਝ ਅੱਜ ਵੀ ਕਹਿੰਦੇ ਨੇ ਕੀ ਕੁੰਦਾ ਪਿਆ ਕੀ ਬੋਲ ਰਿਹਾ ਫਲਾਣਾ ਕੁੰਦਾ ਪਿਆ ਫਲਾਣਾ ਬੋਲ ਰਿਹਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸੇ ਸ਼ਬਦ ਨੂੰ ਵਰਤਦੇ ਨੇ ਕੀਤਾ ਪਸਾਉ ਏਕੋ ਕਵਾਉ ਇੱਕ ਕਵਾਉ ਇੱਕ ਬੋਲ ਇੱਕ ਆਵਾਜ਼ ਹੋਈ ਕੀਤਾ ਪਸਾਉ ਏਕੋ ਕਵਾਉ ਇਸਤੇ ਹੋਏ ਲਖ ਦਰਿਆ ਇਥੇ ਲਖ ਦੇ ਅਰਥ ਵੀ ਇਹੀ ਨੇ ਜੋ ਲਖੇ ਇਸ ਕਥਾ ਦੇ ਵਿੱਚ ਤਖਲੀਕੇ ਕਾਇਨਾਤ ਦੇ ਬਾਰੇ ਦੱਸਿਆ ਕਿਸ ਤਰ੍ਹਾਂ ਇਹ ਕਾਇਨਾਤ ਵजूद ਦੇ ਵਿੱਚ ਆਈ ਇਸ ਦੇ ਬਾਰੇ ਉਹਨਾਂ ਨੇ ਗੈਲਿਲੋ ਦੀ ਰਿਸਰਚ ਦੇ ਉੱਤੇ ਵੀ ਗੱਲਬਾਤ ਕੀਤੀ ਕਿ ਗੈਲਿਲੋ ਜਿਨੇ ਸਭ ਤੋਂ ਪਹਿਲੇ ਜਿਹੜੀ ਹੈ ਉਹ ਤਖਲੀਕ ਦੇ ਕਾਇਨਾਤ ਦੇ ਬਾਰੇ ਸਰਚ ਪੇਸ਼ ਕੀਤੀ ਸੀਗੀ ਜਿਹੜੀ ਕਿ ਬਾਈਬਲ ਦੇ ਨਾਲ ਮੈਚ ਨਹੀਂ ਸਿਖਾਦੀ ਜਿਸ ਦੀ ਵਜ੍ਹਾ ਤੋਂ ਅਸਾਈਆਂ ਨੇ ਉਹਨੂੰ ਸਜ਼ਾ ਦੇ ਦਿੱਤੀ ਸੀਗੀ ਔਰ ਨਾਲੇ ਸ਼ਰਤ ਰੱਖੀ ਸੀਗੀ ਕਿ ਅਗਰ ਤੂੰ ਆਪਣੀ ਜਿਹੜੀ ਸਰਚ ਹੈ ਇਹਨੂੰ ਵਾਪਸ ਲੈਣਾ ਹੈ ਆਪਣੇ ਅਲਫਾਜ਼ ਜਿਹੜੇ ਆ ਵਾਪਸ ਲੈਣਾ ਹੈ ਤੇ ਫਿਰ ਤੈਨੂੰ ਮਾਫੀ ਹੈਗੀ ਹੈ ਵਰਨਾ ਤੈਨੂੰ ਖਤਮ ਕਰ ਦਿੱਤਾ ਜਾਏਗਾ ਔਰ गलैलो की दूरबीन भी, भी तोड़ दी जरिए उन्हें यह सब करने की कोशिश की थी कि दुनिया जी साकन नहीं हैगी बल्कि घूम रही हैगी समझदार इंसान एक समझदा से समझदा कि अगर मैं इतने माफ़ी ना मंगी अपने पास वापस ना ले तो मेरी जिंदगी खत्म हो जाएगी अगर जिंदगी खत्म हो गई ਤੇ ਮੈਂ مزید ਸਰਚ ਨਹੀਂ ਕਰ ਸਕਾਂਗਾ ਦੁਨੀਆ ਦੇ ਸਾਹਮਣੇ ਜਿਹੜੇ ਨਵੇਂ ਪਹਿਲੂਆਂ ਦੇ ਉੱਤੇ ਤਹਿਕੀਕ ਹੋਣੀ ਹੈ ਉਹ ਨਹੀਂ ਹੋ ਸਕੇਗੀ ਇਸ ਲਈ ਉਹਨੇ ਉਸ ਟਾਈਮ ਮਾਫੀ ਮੰਗਣਾ ਮناسب ਸਮਝਿਆ ਔਰ ਆਪਣੇ ਅਲਫਾਜ਼ ਵੀ ਉਹਨੇ ਵਾਪਸ ਲਏ ਪਰ ਅੱਜ ਗਲੈਲੋ ਦੀ ਜਿਹੜੀ ਰਿਸਰਚ ਸੀਗੀ ਜਿਹੜੀ ਉਹਦੋਂ ਉਹਨੇ ਪੇਸ਼ ਕੀਤੀ ਸੀਗੀ ਉਹ ਸੱਚ ਸਾਬਤ ਹੋ ਰਹੀ ਲੱਗਿਆ ਦੁਨੀਆ ਉਸ ਦੀ ਜਿਹੜੀ ਰਿਸਰਚ ਹੈ ਉਹਨੂੰ ਮੰਨਦੀ ਹੈ ਕਿ ਦੁਨੀਆ ਸਾਕ ਨਹੀਂ ਹੈਗੀ ਬਲਕਿ ਦੁਨੀਆ ਘੁੰਮ ਰਹੀ ਹੈਗੀ ਮਸਲਸਲ ਹਰਕਤ ਦੇ ਵਿੱਚ ਹੈਗੀ ਹੈ ਪਰ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਸਿੱਖੀ ਦੇ ਵਿੱਚ ਤਖਲੀਕ ਕਾਇਨਾਤ ਦੇ ਬਾਰੇ ਜੋ ਕਨਸੈਪਟ ਹੈ ਉਸ ਦੇ ਬਾਰੇ ਬਿਆਨ ਕੀਤਾ ਜਿਸ ਤਰ੍ਹਾਂ ਨੇ ਦੱਸਿਆ ਕਿ ਉਹ ਕਥਾ ਦੇ ਵਿੱਚ ਬਿਆਨ ਕਰਨ ਦੇ ਸਿਗੇ ਤਖਲੀਕ ਕਾਇਨਾਤ ਦੇ ਬਾਰੇ ਜੋ ਕੁਝ ਉਹਨਾਂ ਨੇ ਗੁਰੂ ਨਾਨਕ ਦੇ ਅਲਫਾਜ਼ ਸਿਗੇ ਉਹ ਉਹਨਾਂ ਨੇ ਬਿਆਨ ਕੀਤੇ ਇੱਕ ਜਿਹੜਾ ਤਸੱਵਰ ਹੈ ਉਹ ਉਹ ਪੇਸ਼ ਕੀਤਾ ਤਖਲੀਕ ਕਾਇਨਾਤ ਦਾ ਔਰ ਉਸ ਕਥਾ ਦੇ ਵਿੱਚ ਸੁਣਨੇ ਵਾਲਿਆਂ ਚ ਕੁਝ ਫਾਈਟਸ ਵੀ ਬੈਠੇ ਸੀਗੇ ਜਿਨ੍ਹਾਂ ਨੇ ਕਥਾ ਦੇ ਇਫਤਿਹਾਨ ਤੇ ਗਿਆਨੀ ਸੰਸ ਸਿੰਘ ਮਸਕੀਨ ਜੀ ਨੂੰ ਕਿਹਾ ਕਿ ਤੁਸੀਂ ਤਖਲੀਕ ਕਾਇਨਾਤ ਦਾ ਜਿਹੜਾ ਤਸਵਰ ਦਿੰਦਾ ਹੈਗਾ ਉਹਦੇ ਉੱਤੇ ਇੱਕ ਫਿਲਮ ਬਣੀ ਹੈ ਕਿ ਤੁਸੀਂ ਚਾਹੋ ਤੇ ਅਸੀਂ ਤੁਹਾਨੂੰ ਉਹ ਫਿਲਮ ਦਿਖਾਉਣਾ ਚਾਹਾਂਗੇ ਜਿਸ ਤੋਂ ਬਾਅਦ ਗਿਆਨੀ ਸੰਸ ਸਿੰਘ ਮਸਕੀਨ ਜੀ 'ਚ ਇੱਕ ਤਜਸਸ ਪੈਦਾ ਹੋਇਆ ਕਿ ਕਿਉਂ ਨਾ ਉਹ ਫਿਲਮ ਦੇਖੀ ਜਾਵੇ ਕਿਉਂਕਿ ਉਹਨਾਂ ਜਿਹੜੇ ਅਲਫਾਜ਼ ਬਿਆਨ ਕੀਤੇ ਸੀਗੇ ਬਾਬਾ ਗੁਰੂ ਨਾਨਕ ਦੇਵ ਜੀ اور ਸ਼ਕਲ ਦੇ ਵਿੱਚ ਦੇਖਣਾ ਫਿਲਮੀ ਸ਼ਕਲ 'ਚ ਦੇਖਣਾ ਉਹ ਇੱਕ ਅਲੱਗਾਂ ਚੀਜ਼ ਸੀਗੀ ਉਹਨਾਂ ਨੇ ਦੱਸਿਆ ਕਿ ਫਿਲਮ ਦੇਖ ਕੇ ਮੈਂ ਹੈਰਾਨ ਰਹਿ ਗਿਆ ਕਿ ਜਿਹੜੇ ਗੁਰਬਾਣੀ ਦੇ ਅਲਫਾਜ਼ ਸੀਗੇ ਐਜ਼ ਇਟ ਇਜ਼ ਫਿਲਮ ਦੇ ਵਿੱਚ ਉਹੀ ਮੰਜ਼ਰ ਜਿਹੜੇ ਆ ਪੇਸ਼ ਕੀਤੇ ਗਏ ਸੀ ਉਸ ਤਰ੍ਹਾਂ ਹੀ ਉਹਨਾਂ ਦੇ ਉੱਤੇ ਫਿਲਮ ਬਣਾਈ ਗਈ ਸੀ ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਬਿਆਨ ਕੀਤਾ ਗਿਆ ਹੈਗਾ ਫਰ ਉਹਨਾਂ ਨੇ ਸਿੱਖੀ ਧਰਮ ਦੇ ਬਾਰੇ ਦੱਸਿਆ ਕਿ ਸਿੱਖੀ ਹਿੰਦੁਸਤਾਨ ਦੇ ਵਿੱਚ ਇੰਡੀਆ ਦੇ ਵਿੱਚ ਸਿੱਖੀ ਧਰਮਾ Hindu mat Jain ਤੇ ਇਹਨਾਂ ਦੇ ਵਿੱਚ ਦੁਬਾਰਾ ਜਨਮ ਲੈਣ ਦਾ ਕਨਸੈਪਟ ਹੈ ਇਹਨਾਂ ਦਾ ਅਕੀਦਾ ਹੈ ਕਿ ਦੁਬਾਰਾ ਜਨਮ ਹੁੰਦਾ ਹੈ ਜਦਕਿ ਇਸਲਾਮ ਅਸਾਈਤ ਔਰ ਯਹੂਦੀ ਮਜ਼ਬਦ ਦੇ ਵਿੱਚ ਇਹ ਕਨਸੈਪਟ ਨਹੀਂ ਹੈ ਔਰ ਐਜ਼ ਅ ਮੁਸਲਮ ਅਸੀਂ ਇਸ ਗੱਲ ਤੇ ਯਕੀਨ ਰੱਖਣੀ ਹੈ ਇਮਾਨ ਰੱਖਣੀ ਹੈ ਕਿ ਇੱਕ ਹੀ ਦਫਾ ਜਨਮ ਹੋਣਾ ਹੈ ਕਿ ਅੱਲਾਹ ਤਾਲਾ ਨੇ ਕੁਰਾਨ ਦੇ ਪਾਠ ਚ ਫਰਮਾਇਆ ਹੈ ਕਿ ਇਹ ਇਨਸਾਨ ਨੇ ਇਸ ਜਹਾਨ 'ਚ ਜੋ ਕਮਾਉਣਾ ਹੈ ਇਹਦਾ ਸਿਲਾ ਇਹਨੂੰ ਅਗਲੇ ਜਹਾਨ 'ਚ ਜਾ ਕੇ ਮਿਲਣਾ ਹੈ ਇਨਸਾਨ ਦਾ ਜਨਮ ਜ਼ਰੂਰ ਹੋਣਾ ਹੈ ਲੇਕਿਨ ਇਸ ਦੁਨੀਆ 'ਚ ਨਹੀਂ ਹੋਣਾ ਅਗਲੇ ਜਹਾਨ 'ਚ ਜਾ ਕੇ ਹੋਣਾ ਹੈ ਔਰ ਇਸ ਦੁਨੀਆ ਚ ਜਿੰਨੇ ਜਿੰਨੇ ਜੋ ਕੁਝ ਕਮਾਇਆ ਹੋਣਾ ਉਸ ਦੀ ਬੇਸ ਤੇ ਇਹਨੂੰ ਜਜ਼ਾ ਸਜ਼ਾ ਮਿਲਣੀ ਹੈਗੀ ਆ ਅਗਰ ਤੇ ਚੰਗੇ ਕਰਮ ਹੋਣਗੇ ਤੇ ਟਿਕਾਣਾ ਚੰਗਾ ਹੋਏਗਾ ਜੰਨਤ ਚ ਟਿਕਾਣਾ ਹੋਏਗਾ ਔਰ ਅਗਰ ਮਾੜੇ ਕਰਮ ਹੋਣਗੇ ਤੇ ਟਿਕਾਣਾ ਮਾੜਾ ਹੋਏਗਾ ਦੋਸਬ ਚ ਹੋਏਗਾ ਜਿਸ ਦੀ ਉਹਨੂੰ ਸਜ਼ਾ ਵੀ ਮਿਲੇਗੀ ਔਰ ਇਹ ਐਜ਼ ਅ ਮੁਸਲਿਮ ਅਸੀਂ ਇਸ ਗੱਲ ਤੇ ਯਕੀਨ ਰੱਖਣੀ ਹੈਗੀ ਆ ਕਿ ਇੱਕ ਹੀ ਦਫਾ ਇਸ ਦੁਨੀਆ ਦੇ ਵਿੱਚ ਪੈਦਾ ਹੋਣਾ ਹੈਗਾ ਬਾਕੀ ਵੀਰੋ ਤੁਸੀਂ ਕੀ ਰਾਏ ਰੱਖਦੇ ਈਏ ਕਥਾ ਸੁਣੀ ਹੈ ਤੁਸੀਂ ਤੁਹਾਨੂੰ ਇਸ ਦੇ ਬਾਰੇ ਤੁਹਾਡੀ ਕੀ رائے ਹੈਗੀ ਹੈ ਕਮੈਂਟਸਾਂ ਵਿੱਚ ਲਾਜ਼ਮੀ ਦੱਸਿਆ ਕਰੋ ਕਿ ਤੁਹਾਡੇ ਜਿਹੜੇ ਕਮੈਂਟ ਆ ਉਹ ਸਾਡੀ ਹੌਸਲਾ ਵਧਾਈ ਕਰਦੇ ਹੈਗੇ ਆ ਔਰ ਤੁਹਾਡੀ ਤਰਫੋਂ ਇੱਕ ਅਨਾਮ ਹੁੰਦਾ ਹੈ ਸਾਡੇ ਵਾਸਤੇ ਸਾਡੀਆਂ ਕੋਸ਼ਿਸ਼ਾਂ ਦਾ ਸਾਡੀਆਂ ਕਾਰਜਾਂ ਦਾ ਜਿਹੜੀਆਂ ਅਸੀਂ ਤੁਹਾਡੇ ਵਾਸਤੇ ਕਰਨੀਆਂ ਹੈ ਇਸ ਲਈ ਤੁਹਾਡੇ ਕਮੈਂਟ ਜਿਹੜੇ ਆ ਉਹ ਪੜ ਕੇ ਬਹੁਤ ਵਧੀਆ ਤੇ ਚੰਗਾ ਲੱਗਦਾ ਹੈਗਾ ਜਦੋਂ ਤੁਸੀਂ ਪੋਜ਼ਿਟਿਵ ਕਮੈਂਟ ਕਰਦੇ ਹੈਗੇ